ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਗੁਰਜੰਟ ਤੇ ਅੱਜ ਆਪਾਂ ਤੁਹਾਨੂੰ ਘੁਮਾਉਣ ਲਈ ਲੈ ਕੇ ਚੱਲੇ ਹਾਂ ਫਾਰ ਦੇ ਫਿਰਮਿੰਤੋਰ। ਬਹੁਤ ਹੀ ਵਧੀਆ ਇੱਕ ਟੂਰਿਸਟ ਪਲੇਸ ਆ। ਇਹ ਪਲੇਸ Spain ਦੇ ਵਿੱਚ ਗਰਮੀਆਂ ਨੂੰ ਹੀ ਖੁੱਲ੍ਹਦੀ ਆ ਤੇ ਸਿਆਲਾਂ ਨੂੰ ਇਹ ਬੰਦ ਹੋ ਜਾਂਦੀ ਆ। 2 ਘੰਟੇ ਦਾ ਆਪਣਾ ਰਸਤਾ ਹੈਗਾ ਬੱਸ ਤੇ। ਚਲੋ ਚੱਲਦੇ ਹਾਂ ਆਪਾਂ। ਆਪਾਂ ਬੱਸ ਦੇ ਵਿੱਚੋਂ ਉਤਰ ਗਏ ਆ। ਆਹ ਮੇਰੇ ਬੈਕ ਸਾਈਡ ਬੱਸਾਂ ਖੜੀਆਂ, ਇਹਨਾਂ ਬੱਸਾਂ ਦੇ ਵਿੱਚ ਆਪਾਂ ਆਏ ਆ। ਤੇ ਆਏ ਆ ਤੇ ਇਹ ਹੈਗਾ ਇੱਕ ਉੱਚੀ ਪਹਾੜੀ ਤੇ ਬਣਿਆ ਹੋਇਆ ਤੇ ਇਸ ਦੇ 100 ਜਾਂ 150, 200 ਫੁੱਟ ਥੱਲੇ ਸਮੁੰਦਰ ਆ। ਵੇਖੋ ਆਸੇ ਪਾਸੇ ਦਾ ਮਾਹੌਲ ਚਾਲ ਕਿੱਦਾਂ ਦਾ।
ਆਹ ਸਾਰਾ ਥੱਲੇ ਸਮੁੰਦਰ ਹੀ ਸਮੁੰਦਰ ਆ। ਆਹ ਦੋ ਬੱਸਾਂ ਸਾਨੂੰ ਲੈ ਕੇ ਆਈਆਂ ਨੇ, ਚੱਲਦੀਆਂ ਡਬਲ ਬੱਸਾਂ, ਇੱਕ ਅਲਕੂਦੀਆ ਤੋਂ ਆਉਂਦੀ ਆ, ਇੱਕ ਫੁਇੰਸਾ ਤੋਂ ਆਉਂਦੀ ਆ। ਆਹ ਸਾਹਮਣੇ ਹੈਗਾ ਬਣਾਇਆ ਹੋਇਆ ਇਹਨਾਂ ਨੇ। ਚੱਲਦੇ ਹਾਂ ਆਪਾਂ ਉੱਪਰ, ਉਸ ਬੋਰਡ ਤੇ ਇਨਫੋਰਮੇਸ਼ਨ ਲਿਖੀ ਹੋਈ ਆ, ਪੜ੍ਹਾਂਗੇ, ਫਿਰ ਦੱਸਾਂਗੇ ਆਪਾਂ ਤੁਹਾਨੂੰ ਇੱਥੇ ਬਾਰੇ। ਟੂਰਿਸਟ ਦੇਖੋ, ਆਹ ਸਾਹਮਣੇ ਆ ਰਹੇ ਮਲਕੀਤ ਤੇ ਕਮਲ। ਆਹ ਸਾਹਮਣੇ ਮੀਰਾਦੋਰ ਬਣਿਆ ਹੋਇਆ ਵਿਊ ਪੁਆਇੰਟ, ਵਿਊ ਬਹੁਤ ਜ਼ਿਆਦਾ ਸੋਹਣਾ। ਸਾਹਮਣੇ ਪਾਣੀ ਦੇ ਵਿੱਚ ਕਿਸ਼ਤੀ। ਆਹ ਜਿਹੜੀ ਸੜਕ ਆ ਰਹੀ ਆ, ਇਹ ਸੜਕ ਰਾਹੀਂ ਆਪਾਂ ਆਏ ਆ ਇੱਥੇ।
Il va lui embrocher le fion.
ਆਹ ਸਟੈਚੂ ਜਿਹਾ ਬਹੁਤ ਘੈਂਟ ਬਣਾਇਆ। ਆਪਣੇ ਜੋ ਕਹਿ ਨਹੀਂ ਦਿੰਦੇ ਸਮੁੰਦਰ ਦੇ ਵਿੱਚ ਲਾਸਟ ਪੁਆਇੰਟ ਤੇ ਲਾਈਟ ਲੱਗੀ ਹੁੰਦੀ ਆ, ਜੋ ਇਹ ਰਾਤ ਨੂੰ ਇਹ ਲਾਈਟ ਜਗਦੀ ਆ। ਆਹ ਇੱਧਰ ਕੈਫੇਟੇਰੀਆ ਬਣਿਆ ਹੋਇਆ, ਬੈਠ ਕੇ ਕੈਫੇ, ਡਰਿੰਕ ਕੁਛ ਵੀ ਤੁਸੀਂ ਖਾ ਪੀ ਸਕਦੇ ਹੋ। ਵਿਊ ਬਹੁਤ ਸੋਹਣਾ, ਬਹੁਤ ਘੈਂਟ ਬਣਿਆ ਹੋਇਆ।
ਦੇਖੀ ਕਿੰਨੀ ਸੋਹਣੀ ਪੁਰਾਣੇ ਸਟਾਈਲ ਦੀ ਬਣੀ।
ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ, ਕੈਫੇ ਬਹੁਤ ਘੈਂਟ ਆ। ਉਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਇੱਕ ਹੋਰ ਲੋਕੇਸ਼ਨ ਤੇ। ਇੱਥੇ ਵੀ ਮੀਰਾਦੋਰ ਬਣੇ ਹੋਏ ਨੇ, ਸਮੁੰਦਰ ਦਾ ਆਸਾ ਪਾਸਾ ਏਰੀਆ ਦੇਖਣ ਲਈ ਬਹੁਤ ਸੋਹਣੇ ਵਿਊ ਇੱਥੋਂ ਵੀ ਦੇਖਦੇ ਨੇ। ਜਾ ਰਹੇ ਨੇ ਲੋਕੀ ਉੱਪਰ ਉੱਪਰ ਚੜ੍ਹ ਕੇ, ਆ ਸਮੁੰਦਰ ਦਾ ਵਿਊ ਦਿਖਦਾ ਉੱਥੋਂ ਬਹੁਤ ਵਧੀਆ। ਜੇ ਮੈਂ ਆਪਣੇ ਪਿੱਛੇ ਨਿਗਾਹ ਮਾਰਾਂ, ਪਿੱਛੇ ਮੈਨੂੰ ਅਲਕੂਦੀਆ ਦਿਖ ਰਿਹਾ, ਕਿਵੇਂ ਲਾਈਟਾਂ ਦੀ ਜਗਮਗ ਜਗਮਗ ਜਿਹੀ ਲੱਗ ਰਹੀ ਆ। ਇੱਧਰਲੀ ਸਾਈਡ ਇੱਕ ਹੋਰ ਵਿਊ ਪੁਆਇੰਟ ਬਣਿਆ ਹੋਇਆ, ਜੋ ਕਿ ਆਹ ਰਸਤਾ ਜਾਂਦਾ।
ਦੇਖੋ ਕਿੱਡੀ ਪਹਾੜੀ ਤੇ ਬਣਿਆ ਹੋਇਆ ਉੱਪਰ, ਸਿੱਧੀ ਥੱਲੇ ਡੂੰਘੀ ਪਹਾੜੀ, ਉੱਪਰੋਂ ਛਾਲ ਮਾਰੀ ਸਿੱਧਾ ਥੱਲੇ ਸਮੁੰਦਰ ਦੇ ਵਿੱਚ। ਆ ਇਹਨਾਂ ਨੇ ਇੱਥੇ ਪੱਥਰ ਜਿਹਾ ਕੱਟ ਕੇ ਰੱਖਿਆ ਆ, ਇਸ ਦੇ ਉੱਪਰ ਲਿਖਿਆ ਹੋਇਆ 1968 ਦੇ ਵਿੱਚ ਇਹ ਬਣਾਇਆ ਗਿਆ। ਟੂਰਿਸਟ ਕਾਫੀ ਜ਼ਿਆਦਾ ਆ ਰਿਹਾ। ਪਹੁੰਚ ਗਏ ਹਾਂ ਜੀ ਆਪਾਂ ਪਹਾੜੀ ਦੀ ਚੋਟੀ ਤੇ, ਜਿੱਥੇ ਵਿਊ ਪੁਆਇੰਟ ਬਣਿਆ ਹੋਇਆ।
ਉਧਰ ਹੈ ਵਿਊ ਆ ਜਾ ਕੇ ਕਹਿੰਦੇ।
ਪਹਾੜੀ ਦੀ ਚੋਟੀ ਤੇ ਆ ਕੇ ਇੱਕ ਵੱਖਰੀ ਜਿਹੀ ਫੀਲਿੰਗ ਆ ਰਹੀ ਆ। ਮਲਕੀਤ ਸਿੰਘ,
ਜੀ ਸਰ,
ਤੁਸੀਂ ਅੱਜ ਇੱਥੇ ਦੇਖਣ ਆਏ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਂ ਐਕਚੁਅਲੀ ਪਹਿਲਾਂ ਵੀ ਇੱਥੇ ਆ ਚੁੱਕਾ।
ਅੱਛਾ, ਪਹਿਲਾਂ ਕਿਉਂ ਗਰਮੀਆਂ 'ਚ ਆਏ ਕਿ ਸਰਦੀਆਂ ਦੇ ਵਿੱਚ?
ਨਹੀਂ, ਸਿਆਲ ਸਰਦੀਆਂ ਦੇ ਵਿੱਚ।
ਸਰਦੀਆਂ ਦੇ ਵਿੱਚ। ਤੇ ਕਿੱਦਾਂ ਦਾ ਲੱਗ ਰਿਹਾ?
ਅੱਜ ਥੋੜੀ ਗਰਮੀ ਹੈ।
ਅੱਛਾ।
ਬਾਕੀ ਦੇਖੋ ਇੱਧਰ, ਇੱਧਰ ਦੇਖ।
ਪਿਆਰ ਦੇ ਜਿੰਦੇ ਲੱਗੇ ਨੇ।
ਇੱਧਰ ਲਾਉਣਾ ਆ।
ਕਿੰਨੀਆਂ ਕੁ ਦੇ ਨਾਲ ਇੱਥੇ ਤਾਂ ਸਾਰਾ ਜਗ੍ਹਾ ਭਰ ਜਾਣੀ ਜੇ ਅੱਡਾ ਜਿੰਦੇ ਲਾਉਣ ਲੱਗ ਗਿਆ।
ਇੱਥੇ ਤੇ ਆ ਜਾਂਦੇ ਆ, ਫੋਟੋ ਖਿਚਾਈਏ, ਇੱਥੇ ਬਹੁਤ ਸੋਹਣੀ ਆਉਣੀ ਹੈ।
ਕਮਲ ਭਾਜੀ, ਕੀ ਜਾਣਕਾਰੀ ਦਿਓਗੇ ਤੁਸੀਂ ਇੱਥੋਂ ਬਾਰੇ?
ਹੈਂ,
ਤੁਸੀਂ ਕਾਫੀ ਪੁਰਾਣੇ ਹੋ ਇੱਥੇ,
ਇੰਨਾ ਪੁਰਾਣਾ ਤਾਂ ਨਹੀਂ ਹੈਗਾ।
ਫਿਰ ਵੀ ਤੁਹਾਨੂੰ ਕੋਈ ਨੌਲੇਜ ਜ਼ਿਆਦਾ ਆ। ਮੈਂ ਤਾਂ ਪਹਿਲੀ ਵਾਰ ਇਸ ਪੁਆਇੰਟ ਤੇ ਆਇਆ।
ਜੂਨੀਅਰ ਹਾਂ। ਬਸ ਕੁਛ ਨਹੀਂ, ਇੱਕ ਮੀਰਾਦੋਰ ਆ, ਮੀਰਾਦੋਰ ਜਿੱਦਾਂ ਵਿਊ ਪੁਆਇੰਟ ਕਹਿ ਦਿੰਦੇ ਆ, ਬਹੁਤ ਜ਼ਿਆਦਾ ਫੇਮਸ ਹੈ, ਉਚਾਈ ਤੇ ਆ ਤੇ ਇੱਕ ਸਟਰੇਟ ਪਹਾੜੀ ਹੈ ਜਿੱਦਾਂ ਨੈਚੁਰਲ ਤੌਰ ਤੇ ਤੂੰ ਦਿਖਾ ਦੇਣਾ ਵੀਡੀਓ ਦੇ ਵਿੱਚ ਵੀ ਸਿੱਧੀ ਕੱਟੀ ਹੈ ਨਾ।
ਅੱਛਾ ਜੀ, ਠੀਕ।
ਬਾਕੀ ਗੱਲ ਆ ਵੀ ਹੁਣ ਕੈਮਰਾ ਘੁਮਾ ਕੇ ਦਿਖਾ ਵੀ ਵਿਊ ਜਿਹੜਾ ਮੇਨ ਹੈ, ਲੋਕੀ ਇਹ ਦੇਖਣ ਆਉਂਦੇ ਆ।
ਲੋਕੀ ਇੱਥੇ ਆ ਗਏ, ਮੈਨੂੰ ਲੱਗਦਾ ਨਿਸ਼ਾਨੀਆਂ ਹੀ ਆਪਦੀਆਂ ਲਾ ਰਹੇ ਨੇ।
ਪਿਆਰ ਦੇ
ਪਿਆਰ ਦੇ ਜਿੰਦੇ।
ਉਹ ਭਰਾਵਾ, ਹੋਰਾਂ ਥਾਵਾਂ ਤੇ ਵੀ ਸੀ, ਇੱਥੇ ਵੀ ਭੈਣ ਇਹ ਪਖੰਡ ਸ਼ੁਰੂ ਵੀ ਨਹੀਂ ਕੀਤਾ ਸੀ ਜਿੰਦਿਆਂ ਵਾਲਾ ਹੀ। ਮੈਨੂੰ ਪਤਾ ਆ, ਉੱਥੋਂ ਲਾਹਿਆ ਕਹਿੰਦੇ ਬੜਾ ਔਖਾ। ਆਹ ਲੋਕਾਂ ਨੇ ਜਿੰਦੇ, ਆਹ ਧਾਗੇ, ਇਹ ਭੈਣ ਚੋ ਕਿੱਥੋਂ ਪਖੰਡ ਸ਼ੁਰੂ ਕਰ ਲਿਆ।
ਕਿਸੇ ਨੇ ਧਾਗਾ ਬੰਨ੍ਹਿਆ, ਕਿਸੇ ਨੇ ਲਿਫਾਫਾ ਬੰਨ੍ਹਿਆ, ਕਿਸੇ ਨੇ ਜਿੰਦਾ। ਆਹ ਦੇਖੋ ਕਿੱਡਾ ਵੱਡਾ ਠੋਕਿਆ। ਇਹ ਸਾਰਾ ਪਖੰਡਵਾਦ ਹੀ ਆ। ਕੋਈ ਇੱਥੇ ਪੈਸੇ ਥੱਲੇ ਸਮੁੰਦਰ ਦੇ ਵਿੱਚ ਸੁੱਟ ਕੇ ਵਿਸ਼ਾਂ ਮੰਗਦੇ ਨੇ ਕਿ ਸਾਡੀਆਂ ਵਿਸ਼ਾਂ ਪੂਰੀਆਂ ਹੋ ਜਾਣ।
1961 ਦਾ ਬਣਿਆ ਜਾਂਦੇ।
ਇੱਥੇ ਇਹਨਾਂ ਨੇ ਆਹ ਬਹਿਣ ਲਈ ਬਣਾਇਆ ਸੀ ਤੇ ਲੋਕਾਂ ਨੇ ਇੱਥੇ ਜਿੰਦੇ ਲਾ ਦਿੱਤੇ ਆ। ਤੇ
ਚੱਲ ਬਹਿਣ ਵਾਲੀ ਜਗ੍ਹਾ ਤਾਂ ਫਿਰ ਵੀ ਖਾਲੀ ਆ।
ਆਹ ਥੱਲੇ ਮੇਰੇ ਸਮੁੰਦਰ,
ਕੋਈ ਨਹੀਂ ਸਾਲਾ ਲਿਫਾਫੇ ਬੰਨ ਛੱਡੇ।
ਪਾਣੀ ਵੇਖੋ ਐਨ ਪੂਰਾ ਸਾਫ਼।
ਪਾਣੀ ਵੇਖੀਏ ਇਦਾਂ ਖਿਲਰਦਾ ਪਾਣੀ ਦਾ ਮਾਹੌਲ ਦੇਖ।
ਕਿਸੇ ਨੇ ਲਿਫਾਫਾ ਬੰਨ੍ਹਿਆ, ਕਿਸੇ ਨੇ ਟਾਕੀਆਂ ਬੰਨੀਆਂ। ਇਹ ਜੋ ਕਿਸੇ ਵੀ ਵਿਊ ਪੁਆਇੰਟ ਤੇ ਜਾਂ ਕਿਤੇ ਕਿਸੇ ਵੀ ਜਗ੍ਹਾ ਤੇ ਇਹ ਲੋਕੀ ਜਿੰਦੇ ਲਾਉਂਦੇ ਨੇ, ਇਹ ਸਾਰਾ ਪਖੰਡਵਾਦ ਹੀ ਆ। ਇਹ ਪਖੰਡਵਾਦ ਪਤਾ ਨਹੀਂ ਕਦੋਂ ਖਤਮ ਹੋਣਾ। ਚਲੋ ਆਪਣੇ India ਦੇ ਵਿੱਚ ਤਾਂ ਬਹੁਤ ਜ਼ਿਆਦਾ ਲੋਕ ਇਹਨਾਂ ਕੰਮਾਂ ਦੇ ਵਿੱਚ ਪਏ ਹੋਏ ਨੇ, ਪਰ ਇੱਥੇ ਯੂਰਪ ਦੇ ਵਿੱਚ ਵੀ ਇਹ ਕੰਮ ਸਟਾਰਟ ਹੋ ਗਿਆ। ਇਹ ਪਤਾ ਨਹੀਂ ਕੰਮ ਕਿਸ ਬੰਦੇ ਨੇ ਸਟਾਰਟ ਕੀਤਾ। ਕਮਲ ਭਾਜੀ, ਇਹ ਤੁਸੀਂ ਦੱਸ ਸਕਦੇ ਹੋ ਕਿ ਆਹ ਧਾਗੇ ਜਿੰਦੇ ਕਿਉਂ ਲੋਕਾਂ ਨੇ ਲਾਏ ਹੋਏ, ਲਿਫਾਫੇ ਲਫੂਫੇ?
ਉਹ ਨਹੀਂ ਯਾਰ, ਇਹ ਅਸਲ 'ਚ ਨਾ ਜਿੱਦਾਂ ਇਹ ਨਾ ਗੋਰਿਆਂ ਦਾ ਰਿਵਾਜ ਜਿਹਾ ਆ ਥੋੜਾ ਜਿਹਾ ਵੀ ਜਿੱਦਾਂ ਹੁਣ ਤੂੰ ਇੱਥੇ ਦੇਖ, ਆ ਜਿੰਦਾ ਉੱਤੇ JG ਲਿਖਿਆ ਨਾ, ਤੇ ਇਹ ਮਤਲਬ ਕਹਿੰਦੇ ਆ ਵੀ ਇਹ ਪਿਆਰ ਦੀਆਂ ਨਿਸ਼ਾਨੀਆਂ।
ਹੂੰ ਹੂੰ
ਜਿੱਦਾਂ ਆਪਣੇ India ਨੀ ਦਰਖਤਾਂ ਦੇ ਨਾਲ ਗਾਨੇ ਬੰਨ੍ਹ ਦਿੰਦੇ ਲੋਕੀ, ਗੁੱਟਾਂ ਨਾਲ ਗਾਨੇ ਬੰਨ੍ਹਦੇ ਆ, ਇੱਥੇ ਲੋਕ ਜਿੰਦੇ ਬੰਨ੍ਹ ਦਿੰਦੇ ਆ।
ਹੂੰ ਹੂੰ ਹੂੰ
ਜਿਹਨੂੰ ਜੋ ਲੱਭਿਆ ਉਹਨਾਂ ਨੇ ਉਹ ਬੰਨ੍ਹ ਗਿਆ ਵੀ ਅਸੀਂ ਦੋਨੇ ਆਏ ਸੀਗੇ ਤੇ ਸਾਡੇ ਪਿਆਰ ਦੀ ਨਿਸ਼ਾਨੀ ਹੈ ਵੀ ਇਹ ਲੋਕ ਇੱਦਾਂ ਸਮਝਦੇ ਵੀ ਜਿੰਨਾ ਟਾਈਮ ਇਹ ਚੀਜ਼ ਰਹੇਗੀ ਸਾਡਾ ਪਿਆਰ ਬਣਿਆ ਰਹੂਗਾ।
ਅੱਛਾ।
ਜਿੱਦਾਂ ਮੰਨਤਾਂ ਨਹੀਂ ਮੰਨਦੇ ਹੁੰਦੇ ਆਪਣੇ India, ਆਪਣੇ ਧਾਗੇ ਬੰਨ੍ਹ ਦਿੰਦੇ ਆ, ਇਹ ਲੋਕਾਂ ਨੇ ਆਹ ਕੁਛ ਬੰਨ੍ਹਤਾ, ਆਹ ਕਿਸੇ ਨੇ ਵਾਲ ਬੰਨੇ ਆਪਣੇ ਆਪ ਲਾ ਕੇ।
ਹੂੰ
ਇਹ ਮਤਲਬ ਇਹੀ ਆ ਵੀ ਇੱਕ ਤਰ੍ਹਾਂ ਦੀਆਂ ਮਨੌਤਾਂ ਹੀ ਆ ਲੋਕਾਂ ਦੀਆਂ, ਜਿੱਦਾਂ ਮੰਨ ਲਓ ਕੋਈ ਉਦਾਂ ਹੀ ਹੋ ਜਾਂਦਾ ਆ।
ਹੂੰ
ਹੁਣ ਜੇ ਦੂਰੋਂ ਦੇਖੇਂਗਾ ਤਾਂ ਤੈਨੂੰ ਪੀਰਾਂ ਦੀ ਜਗ੍ਹਾ ਲੱਭਣੀ ਹੈ, ਜਿੰਨੇ ਗਾਨੇ ਤੂੰ
ਇਹ ਤਾਂ ਵਾਕਈ ਮੈਂ ਕਹਿੰਦਾ ਕੋਈ ਇੱਥੇ ਕੋਈ ਮੂਰਤੀ ਜਿਹੀ ਰੱਖੀ ਹੋਵੇ ਤੇ ਲੋਕਾਂ ਨੇ ਮੱਥੇ ਟੇਕਣ ਲੱਗ ਪੈਣਾ, ਤੇ ਨਾਲ ਹਾਂ ਵੀ ਲਿਖਦੇ ਬੰਦਾ ਕਿਸੇ ਬੋਰਡ ਤੇ
ਫਲਾਨੇ ਪੀਰ ਬਾਬੇ ਦੀ ਜਗ੍ਹਾ।
ਕਿ ਭਾਈ ਇਸ ਜਗ੍ਹਾ ਤੇ ਆ ਕੇ ਮੰਨਤ ਮੰਗੋ ਤੇ ਇੰਨੇ ਪੈਸਿਆਂ ਦਾ ਇੱਥੇ ਮੱਥਾ ਟੇਕੋ ਤੇ ਤੁਹਾਡੀ ਮੰਨਤ ਪੂਰੀ ਹੋਏਗੀ। ਇਹ ਆਸੇ ਪਾਸੇ ਹਰ ਜਗ੍ਹਾ ਤੇ ਹੀ ਆ, ਪਰ ਵਿਊ ਪੁਆਇੰਟ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਥੋੜੀ ਅੱਜ ਧੁੱਪ ਜੀ ਆ, ਧੁੱਪ ਕਰਕੇ ਅੱਖਾਂ ਵੀ ਨਹੀਂ ਇੱਕ ਖੁੱਲ ਰਹੀਆਂ। ਆਸੇ ਪਾਸੇ ਪਹਾੜ, ਲੋਕੀ ਤੁਰੇ ਆਉਂਦੇ ਆ ਤੇ ਤੁਰੇ ਜਾਂਦੇ ਆ ਤੇ ਫੋਟੋਆਂ ਖਿਚਾਉਂਦੇ ਨੇ। ਚਲੋ ਆਪਾਂ ਵੀ ਖਿੱਚ ਲਈਏ ਫੋਟੋਆਂ ਫਿਰ, ਆ ਜਾਓ ਵੀ।
ਚੱਲ ਤੇਰੇ ਫੋਨ 'ਚ।